ਜੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਜੀ ਜਸਪੀਰ ਸਿੰਘ ਆ ਜੀ ਕੀ ਗੱਲ ਹੋਈ ਆ ਜੀ ਇਹ ਜੀ ਮੇਰੇ ਸਾਲੇ ਦਾ ਬੇਟਾ ਜਿਹੜਾ ਇੱਥੇ ਫੈਕਟਰੀ ਚ ਕੰਮ ਕਰਦਾ ਸੀ ਤਾਂ ਆਪਣੀ ਮਾਸੀ ਕੋ ਰਹਿੰਦਾ ਸੀ ਜੀ ਤੇ ਛੋਟਾੰਦਾ ਰਹਿੰਦਾ ਸੀ ਤੇ ਰਾਤੀਏ ਜੇ ਕਿਹਦਾ ਮਾਸੀ ਦਾ ਮੁੰਡਾ ਤੇ ਦੋਵੇਂ ਦੁੱਧ ਲੈਣ ਆਇਆ ਤੇ ਦੁੱਧ ਲਾ ਕੇ ਨੰਗਲੀ ਪੱਟੇ ਰੋ ਜਾ ਰਹੇ ਨੇ ਤੇ ਇਹ ਤੇਜ ਰਤਾਸ ਚ ਗੱਡੀ ਆਈ ਆ ਜਿਹੜਾ ਚ ਤਿੰਨ ਸਿੰਘ ਆ ਉਹਦੀ ਮੌਕੇ ਤੇ ਮੌਤ ਹੋ ਗਈ ਆ ਤੇ ਜਿਹੜਾ ਸਹਿਲ ਪ੍ਰੀਤ ਸਿੰਘ ਆ ਉਹਨੂੰ ਪੰਜ ਕਿਲੇ ਘੱਡੀ ਨੇ ਧੂਕੇ ਖੜਿਆ ਤੇ ਉੱਥੇ ਅੱਗੇ ਜਾ ਕੇ ਜਦੋਂ ਛੱਡਿਆ ਉਹਨੂੰ ਕੱਢਿਆ 15 20 ਬੰਦੇ ਵੀ ਸੀ ਚਾਰ ਮਿੰਟ ਗੱਡੀ ਰੁਕੀ ਆ ਕੋਈ ਕਿਸੇ ਨੇ ਖੇਰ ਨਹੀਂ ਕੀਤੀ ਕੋਈ ਗੱਡੀ ਨਹੀਂ ਫੜੀ ਪੁਲਸ ਆਈ ਉਹਨਾਂ ਨੇ ਫਰਜ਼ਾਦਰਤੀ ਕੀਤਾ ਕੈਮਰੇ ਚੈੱਕ ਕੀਤੇ ਆ ਕੈਮਰੇ ਚ ਗੱਡੀ ਆਈ ਆ ਔਰ ਬੰਦੇ ਨਹੀਂ ਆਇਆ ਨੰਬਰ ਨਹੀਂ ਆਇਆ ਕੋ ਦਾ ਤੇ ਮੈਂ ਹੀ ਇਹ ਮੰਗ ਕਰਦੇ ਆ ਕਿ ਇਹ ਜਿਹੜੀ ਸਾਡੀ ਗੱਡੀ ਆ ਤੇ ਇਹ ਬੰਦੇ ਸਾਬਤ ਕੀਤੇ ਜਾਣ ਤੇ ਸਾਨੂੰ ਸਾਡੇ ਬੰਦੇ ਫੇ ਮੌਕੇ ਤੇ ਫਰਾਰ ਹੋ ਗਏ ਸੀ ਜੀ ਮੌਕੇ ਤੇ ਫਰਾਰ ਹੋ ਗਏ ਜੀ ਜਦੋਂ ਇਹ ਮਰ ਗਿਆ ਜਤਿੰਦਰ ਸਿੰਘ ਤੇ ਇਹਨੂੰ ਕੱਢਿਆ ਗੱਡੀ ਚੋਂ ਕਿੰਨੀ ਉਮਰ ਸੀ ਉਹਦੀ ਮੁੰਡੇ ਦੀ ਜੀ ਦੇ ਇੱਕ ਬਾਈ 23 ਸਾਲ ਸੀ ਕੁਵਾਰਾ ਮੁੰਡਾ ਸੀ ਇਹ ਜੀ ਇਹ ਪੇਪਰ ਮਿਲਚ ਕੰਮ ਕਰਦਾ ਸੀ ਕੀ ਮੰਗ ਕਰ ਅਸੀਂ ਇਹ ਮੰਗ ਕਰਦੇ ਆ ਕਿ ਸਾਨੂੰ ਜਿਹੜੇ ਗੱਡੀ ਵਾਲੇ ਬੰਦੇ ਲੱਭਣੇ ਚਾਹੀਦੇ ਆ ਤੇ ਉਹਨਾਂ ਦੇ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ ਨਹੀਂ ਪੁਲਿਸ ਵੱਲੋਂ ਤੁਹਾਨੂੰ ਕੀ ਆਸ਼ਵਾਸ਼ਣ ਪੁਲਿਸ ਵੱਲੋਂ ਇਹ ਸਾਨੂੰ ਨੇ ਇੱਕ ਪਰਚਾ ਦਰਜ ਕਰਤਾ ਸਿਰਫ ਪਰਚਾ ਦਰਜ ਕਰਕੇ ਸਾਡੀ ਪੋਸਟਮਾਰਟ ਕਰਕੇ ਲਾਸ਼ਾ ਨੂੰ ਦੇਤੇ ਲੱਗਿਆ ਹੋਰ ਗੱਡੀ ਦੀ ਕੋਈ ਅਜੇ ਤੱਕ ਬਲਦਾਨੀ ਨਾ ਲੱਗਾ ਕਿੰਨੀ ਉਮਰ ਸੀ ਜੀ ਮੁੰਡੇ ਇਹ ਮੁੰਡੇ ਦੀ ਜੀ 22 ਤੇ 23 ਬਾਈ 23 ਸਾਲ ਸੀ ਮੁੰਡੇ ਦੀ ਠੀਕ ਕੁਵਾਰਾ ਹੀ ਜੀ ਇਹ ਜੀ ਨਹੀਂ ਇਹ ਐਸੇ ਬਿਕਰਮ ਸਿੰਘ ਜੀ ਸੰਭੋਲਦਾ ਬਲਗੜਾ ਚੌਂਕੀ ਤੋਂ ਸਵਾ 9 ਵਜੇ ਦਾ ਐਕਸੀਡੈਂਟ ਹੋਇਆ ਇੱਕ ਬੰਦੇ ਕੇਡੀ ਹਸਪੀਟਲ ਦਾ ਆਖ ਰਾਇ ਇਹਨਾਂ ਡੈਡ ਹੌਸ ਨੂੰ ਲਾਸ਼ ਲੈ ਕੇ ਇੱਥੇ ਪੋਸਟ ਮਾਰਕ ਕਰਾਉਣ ਵਾਸਤੇ ਇੱਥੇ ਲੈ ਕੇ ਆਏ ਰਾਤੀ ਜਵਾ ਕਰਾਤੀ ਡੈਡ ਹੌਸ ਨੂੰ ਉੱਥੋਂ ਲੈ ਕੇ ਇੱਥੇ ਪੋਸਟ ਮਾਰਕ ਕਰਾਉਣ ਵਾਸਤੇ ਲੈ ਕੇ ਆਏ ਕਿੰਨੇ ਜ਼ਖਮੀ ਆ ਤੇ ਕਿੰਨੇ ਦੀ ਮੌਤ ਹੋਈ ਇੱਕ ਦੀ ਮੌਤ ਹੋਈ ਇੱਕ ਜ਼ਖਮੀ ਕਿੱਥੋਂ ਦਾ ਰਹਿਣ ਵਾਲਾ ਸੀ ਇਹ ਬਲ ਬਲ ਪਿੰਡ ਦੇ ਉੱਥੇ ਰਹਿੰਦਾ ਹੈ ਭਰੇਸੀ ਦਾ ਰਾਂ ਦੇ ਕੋਲ ਪਿੰਡੇ ਦਾ ਹੀ ਨਾਲੇ ਲੱਗੇ ਆ ਕੋਈ ਸੀਸੀਟੀਵੀ ਸਾਹਮਣੇ ਆਈ ਸਰ ਕਾਰ ਚੰਦੇ ਆਈ ਕੋਈ ਸੀ ਵੇਖੀ ਹੈ ਨਾ ਮਾਮਲਾ ਦਰਜ ਕੀਤਾ ਬਹਾਂਪੁਰ ਪੁਲਿਸ ਮਾਮਲਾ ਦਰਜ ਕੀਤਾ